ਸਤਿ ਸ੍ਰੀ ਅਕਾਲ। ਕਦੇ ਸੋਚਿਆ ਕਿ ਆਪਾਂ ਸਾਰੇ ਜ਼ਿੰਦਗੀ 'ਚ ਦੁੱਖ ਤਕਲੀਫਾਂ ਝੱਲਦੇ ਹਾਂ, ਪਰ ਕੀ ਹੋਵੇ ਜੇ ਇਹਨਾਂ ਸਾਰੀਆਂ ਤਕਲੀਫਾਂ ਦਾ ਕਾਰਨ ਬਾਹਰ ਨਹੀਂ, ਸਗੋਂ ਸਾਡੇ ਆਪਣੇ ਅੰਦਰ ਹੀ ਹੋਵੇ, ਇੱਕ ਬਿਮਾਰੀ ਵਾਂਗ? ਗੁਰਬਾਣੀ ਨਾ ਸਿਰਫ ਇਸ ਰੂਹਾਨੀ ਬਿਮਾਰੀ ਬਾਰੇ ਦੱਸਦੀ ਹੈ, ਬਲਕਿ ਉਸ ਦਾ ਪੱਕਾ ਇਲਾਜ ਵੀ ਦੱਸਦੀ ਹੈ। ਤਾਂ ਚਲੋ ਅੱਜ ਇਸ ਗਹਿਰੇ ਰਾਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਫਿਰ ਸਭ ਤੋਂ ਵੱਡਾ ਸਵਾਲ ਇਹੀ ਬਣਦਾ ਹੈ ਨਾ ਕਿ ਆਖਿਰ ਸਾਡੀਆਂ ਸਾਰੀਆਂ ਚਿੰਤਾਵਾਂ, ਸਾਡੇ ਡਰ, ਘਰ ਦੇ ਕਲੇਸ਼, ਇਹ ਸਭ ਆਉਂਦਾ ਕਿੱਥੋਂ ਹੈ? ਇਹਨਾਂ ਸਾਰੀਆਂ ਮੁਸੀਬਤਾਂ ਦੀ ਜੜ੍ਹ ਕੀ ਹੈ? ਦੇਖੋ, ਇਹ ਕੋਈ ਮਾਮੂਲੀ ਸਵਾਲ ਨਹੀਂ, ਇਸ ਦਾ ਜਵਾਬ ਸਾਡੀ ਪੂਰੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਗੁਰਬਾਣੀ ਇਸ ਇੰਨੇ ਵੱਡੇ ਸਵਾਲ ਦਾ ਜਵਾਬ ਸਿਰਫ ਇੱਕ ਲਾਈਨ 'ਚ ਦੇ ਦਿੰਦੀ ਹੈ: ਸਰਬ ਰੋਗ ਕਾ ਔਖਦ ਨਾਮ। ਸੋਚੋ, ਮਤਲਬ ਕਿ ਦੁਨੀਆ ਦੇ ਸਾਰੇ ਰੂਹਾਨੀ ਰੋਗਾਂ ਦੀ, ਸਾਰੀਆਂ ਬਿਮਾਰੀਆਂ ਦੀ ਸਿਰਫ ਇੱਕ ਹੀ ਦਵਾਈ ਹੈ, ਨਾਮ। ਚਲੋ ਫਿਰ ਇਸ ਬਹੁਤ ਹੀ ਡੂੰਘੀ ਗੱਲ ਨੂੰ ਥੋੜਾ ਖੋਲ ਕੇ ਸਮਝਦੇ ਹਾਂ। ਪਹਿਲਾਂ ਆਪਾਂ ਦੇਖਾਂਗੇ ਕਿ ਬਿਮਾਰੀ ਅਸਲ ਵਿੱਚ ਹੈ ਕੀ, ਤੇ ਫਿਰ ਗੱਲ ਕਰਾਂਗੇ ਉਸ ਦੇ ਇਲਾਜ ਦੀ।
ਤਾਂ ਉਹ ਕਿਹੜੀ ਬਿਮਾਰੀ ਹੈ, ਉਹ ਕਿਹੜਾ ਰੋਗ ਹੈ ਜਿਹੜਾ ਸਾਡੇ ਸਾਰੇ ਦੁੱਖਾਂ ਦੀ ਜੜ ਬਣਿਆ ਹੋਇਆ ਹੈ? ਗੁਰਮਤਿ 'ਚ ਇਸ ਨੂੰ ਇੱਕ ਖਾਸ ਨਾਮ ਦਿੱਤਾ ਗਿਆ ਹੈ ਅਤੇ ਉਹ ਹੈ ਹਉਮੈ।
ਹਉਮੈ ਯਾਨੀ ਮੈਂ ਦਾ ਰੋਗ, ਮੈਂ ਤੇ ਮੇਰਾ। ਇਹ ਇੱਕ ਅਜਿਹਾ ਅਹਿਸਾਸ ਹੈ ਜਿਹੜਾ ਸਾਨੂੰ ਸਾਰੀ ਕਾਇਨਾਤ ਤੋਂ, ਰੱਬ ਤੋਂ ਤੇ ਦੂਜਿਆਂ ਤੋਂ ਵੱਖਰਾ ਮਹਿਸੂਸ ਕਰਵਾਉਂਦਾ ਹੈ। ਬਿਲਕੁਲ ਉਵੇਂ ਜਿਵੇਂ ਪਾਣੀ ਦੀ ਇੱਕ ਬੂੰਦ ਆਪਣੇ ਆਪ ਨੂੰ ਪੂਰੇ ਸਮੁੰਦਰ ਤੋਂ ਅਲੱਗ ਸਮਝਣ ਲੱਗ ਪਵੇ। ਤੇ ਬਸ ਇਹੀ ਵੱਖਰੇਪਣ ਦੀ ਭਾਵਨਾ ਹੀ ਸਾਡੇ ਸਾਰੇ ਦੁੱਖਾਂ ਦਾ ਅਸਲ ਕਾਰਨ ਹੈ।
ਤੇ ਦੇਖੋ, ਗੁਰਬਾਣੀ ਇਸ ਗੱਲ ਨੂੰ ਕਿੰਨੀ ਸਪਸ਼ਟਤਾ ਨਾਲ ਸਮਝਾਉਂਦੀ ਹੈ: ਹਉ ਵਿੱਚ ਆਇਆ, ਹਉ ਵਿੱਚ ਗਿਆ। ਯਾਨੀ ਕਿ ਇਨਸਾਨ ਹੰਕਾਰ ਵਿੱਚ ਮੈਂ ਮੈਂ ਕਰਦਾ ਇਸ ਦੁਨੀਆ 'ਚ ਆਉਂਦਾ ਹੈ ਤੇ ਮੈਂ ਮੈਂ ਕਰਦਾ ਹੀ ਇੱਥੋਂ ਚਲਾ ਜਾਂਦਾ ਹੈ। ਸਾਰੀ ਜ਼ਿੰਦਗੀ ਜਨਮ ਤੋਂ ਲੈ ਕੇ ਮੌਤ ਤੱਕ ਇਸ ਹਉਮੈ ਦੇ ਜਾਲ 'ਚ ਹੀ ਫਸੀ ਰਹਿੰਦੀ ਹੈ।
ਇਸ ਲਈ ਇਹ ਗੱਲ ਪੱਲੇ ਬੰਨਣ ਵਾਲੀ ਹੈ ਕਿ ਹਉਮੈ ਕੋਈ ਛੋਟੀ-ਮੋਟੀ ਕਮਜ਼ੋਰੀ ਜਾਂ ਬੁਰੀ ਆਦਤ ਨਹੀਂ ਹੈ। ਨਹੀਂ, ਇਹ ਇੱਕ ਬਹੁਤ ਹੀ ਗੰਭੀਰ, ਇੱਕ ਪੁਰਾਣਾ ਰੋਗ ਹੈ। ਇਹ ਤਾਂ ਉਹ ਜ਼ੰਜੀਰਾਂ ਨੇ ਜਿਹੜੀਆਂ ਸਾਨੂੰ ਜਨਮ ਮਰਨ ਦੇ ਗੇੜ 'ਚ ਬਾਰ-ਬਾਰ ਘੁਮਾਈ ਜਾਂਦੀਆਂ ਨੇ। ਅੱਛਾ, ਜਿਵੇਂ ਹਰ ਬਿਮਾਰੀ ਦੇ ਕੁਝ ਨਾ ਕੁਝ ਲੱਛਣ ਹੁੰਦੇ ਨੇ, ਹਨਾ, ਜਿਨ੍ਹਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਸਰੀਰ 'ਚ ਕੋਈ ਗੜਬੜ ਹੈ। ਤਾਂ ਫਿਰ ਇਸ ਹਉਮੈ ਦੇ ਰੋਗ ਦੇ ਲੱਛਣ ਕੀ ਨੇ? ਮਜ਼ੇ ਦੀ ਗੱਲ ਇਹ ਹੈ ਕਿ ਇਹ ਲੱਛਣ ਸਾਨੂੰ ਸਾਡੀ ਰੋਜ਼ ਦੀ ਜ਼ਿੰਦਗੀ 'ਚ ਸਾਫ਼-ਸਾਫ਼ ਦਿਖਾਈ ਦਿੰਦੇ ਨੇ।
ਇਹ ਲੱਛਣ ਨੇ ਪੰਜ ਵਿਕਾਰ, ਜਿਨ੍ਹਾਂ ਨੂੰ ਆਪਾਂ ਪੰਜ ਚੋਰ ਵੀ ਕਹਿੰਦੇ ਆ। ਕਾਮ, ਜਿਹੜਾ ਮਨ ਨੂੰ ਭਟਕਾਉਂਦਾ ਹੈ। ਕ੍ਰੋਧ, ਯਾਨੀ ਗੁੱਸਾ, ਜਿਹੜਾ ਇੱਕ ਪਲ 'ਚ ਸਾਰੀ ਸ਼ਾਂਤੀ ਨੂੰ ਸਾੜ ਕੇ ਰੱਖ ਦਿੰਦਾ ਹੈ। ਲੋਭ, ਜਿਸ ਦੀ ਭੁੱਖ ਕਦੇ ਨਹੀਂ ਮਿਟਦੀ। ਮੋਹ, ਜਿਹੜਾ ਸਾਨੂੰ ਦੁਨਿਆਵੀ ਚੀਜ਼ਾਂ ਤੇ ਰਿਸ਼ਤਿਆਂ 'ਚੋਂ ਉਲਝਾਈ ਰੱਖਦਾ ਹੈ। ਤੇ ਆਖਿਰ 'ਚ ਅਹੰਕਾਰ, ਜਿਹੜਾ ਸਾਨੂੰ ਰੱਬ ਤੋਂ ਹੀ ਦੂਰ ਕਰ ਦਿੰਦਾ ਹੈ। ਇਹ ਸਾਰੇ ਇੱਕੋ ਹੀ ਬਿਮਾਰੀ ਹਉਮੈ ਦੇ ਵੱਖ-ਵੱਖ ਰੂਪ ਨੇ।
ਕਿ ਗੁਰਬਾਣੀ ਇਹਨਾਂ ਨੂੰ ਚੋਰ ਕਿਉਂ ਕਹਿੰਦੀ ਹੈ? ਸੋਚੋ ਜ਼ਰਾ। ਕਿਉਂਕਿ ਚੋਰ ਦਾ ਕੰਮ ਕੀ ਹੁੰਦਾ ਹੈ? ਚੁੱਪਚਾਪ ਘਰ 'ਚ ਵੜ ਕੇ ਸਭ ਤੋਂ ਕੀਮਤੀ ਚੀਜ਼ ਚੁਰਾ ਕੇ ਲੈ ਜਾਣਾ। ਬਿਲਕੁਲ ਉਸੇ ਤਰ੍ਹਾਂ ਇਹ ਪੰਜ ਚੋਰ ਸਾਡੇ ਅੰਦਰ ਵੜ ਕੇ ਸਾਡਾ ਸਭ ਤੋਂ ਕੀਮਤੀ ਖਜ਼ਾਨਾ, ਸਾਡਾ ਮਨ ਦਾ ਸੁੱਖ, ਸਾਡੀ ਸ਼ਾਂਤੀ ਸਭ ਲੁੱਟ ਕੇ ਲੈ ਜਾਂਦੇ ਨੇ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ।
ਤਾਂ ਇੱਥੇ ਆ ਕੇ ਤਸਵੀਰ ਬਿਲਕੁਲ ਸਾਫ਼ ਹੋ ਜਾਂਦੀ ਹੈ। ਸਾਡੇ ਸਾਹਮਣੇ ਦੋ ਰਸਤੇ ਨੇ। ਇੱਕ ਪਾਸੇ ਹਉਮੈ ਦਾ ਰਸਤਾ ਹੈ, ਜਿਸ ਦਾ ਅੰਤ ਵਿਛੋੜਾ, ਦਰਦ ਤੇ ਹਨੇਰਾ ਹੈ, ਤੇ ਦੂਜੇ ਪਾਸੇ ਹੈ ਨਾਮ ਦਾ ਰਸਤਾ, ਜਿਹੜਾ ਸਾਨੂੰ ਏਕਤਾ, ਸੱਚੇ ਆਨੰਦ ਤੇ ਰੋਸ਼ਨੀ ਵੱਲ ਲੈ ਕੇ ਜਾਂਦਾ ਹੈ। ਹੁਣ ਫੈਸਲਾ ਸਾਡਾ ਹੈ ਕਿ ਅਸੀਂ ਕਿਹੜਾ ਰਸਤਾ ਚੁਣਨਾ ਹੈ।
ਚਲੋ, ਹੁਣ ਬਿਮਾਰੀ ਦੀ ਗੱਲ ਬਹੁਤ ਹੋ ਗਈ। ਹੁਣ ਗੱਲ ਕਰਦੇ ਹਾਂ ਇਲਾਜ ਦੀ। ਜੇ ਹਉਮੈ ਇੰਨਾ ਵੱਡਾ ਰੋਗ ਹੈ, ਤਾਂ ਗੁਰਮਤਿ ਕਹਿੰਦੀ ਹੈ ਕਿ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਇਸ ਦੀ ਇੱਕ ਰੱਬੀ ਦਵਾਈ ਵੀ ਹੈ ਤੇ ਉਹ ਹੈ ਨਾਮ।
ਨਾਮ ਦਾ ਮਤਲਬ ਸਿਰਫ ਕੋਈ ਇੱਕ ਸ਼ਬਦ ਰਟਣਾ ਨਹੀਂ ਹੈ। ਨਹੀਂ, ਇਹ ਤਾਂ ਉਸ ਪਰਮਾਤਮਾ ਦੀ ਹੋਂਦ ਨੂੰ, ਉਸ ਦੀ ਸ਼ਕਤੀ ਨੂੰ ਹਰ ਪਲ ਮਹਿਸੂਸ ਕਰਨਾ ਹੈ। ਇਹ ਉਹ ਸ਼ਕਤੀਸ਼ਾਲੀ ਦਵਾਈ, ਉਹ ਔਗਦੂ ਹੈ ਜਿਹੜਾ ਹਉਮੈ ਦੇ ਜ਼ਹਿਰ ਨੂੰ ਜੜ੍ਹ ਤੋਂ ਖਤਮ ਕਰ ਸਕਦਾ ਹੈ ਤੇ ਸਾਨੂੰ ਸਾਡੇ ਅਸਲੀ ਸਰੂਪ ਨਾਲ ਦੁਬਾਰਾ ਜੋੜ ਸਕਦਾ ਹੈ।
ਤੇ JAPUJI SAHIB ਦੀ ਇਸ ਪੰਕਤੀ ਦੀ ਖੂਬਸੂਰਤੀ ਦੇਖੋ, ਸੁਣਿਐ ਦੂਖ ਪਾਪ ਕਾ ਨਾਸ। ਕਮਾਲ ਹੈ ਨਾ ਕਿ ਸਿਰਫ ਧਿਆਨ ਨਾਲ ਸੁਣਨ ਨਾਲ ਹੀ ਸਾਡੇ ਸਾਰੇ ਦੁੱਖ ਤੇ ਪਾਪ ਮਿਟ ਜਾਂਦੇ ਨੇ। ਇਸ ਤੋਂ ਵੱਡਾ ਸਬੂਤ ਨਾਮ ਦੀ ਤਾਕਤ ਦਾ ਹੋਰ ਕੀ ਹੋ ਸਕਦਾ ਹੈ?
ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਦੇਖੋ, ਸਿਰਫ ਇਹ ਪਤਾ ਹੋਣਾ ਕਿ ਦਵਾਈ ਕਿਹੜੀ ਹੈ ਕਾਫੀ ਨਹੀਂ ਹੁੰਦਾ। ਜੇ ਡਾਕਟਰ ਸਾਨੂੰ ਦਵਾਈ ਦੇ ਦੇਵੇ ਪਰ ਆਪਾਂ ਨੂੰ ਇਹ ਨਾ ਪਤਾ ਹੋਵੇ ਕਿ ਉਸ ਨੂੰ ਲੈਣਾ ਕਿਵੇਂ ਹੈ, ਦਿਨ 'ਚ ਕਿੰਨੀ ਵਾਰ ਲੈਣਾ ਹੈ, ਤਾਂ ਉਸ ਦਾ ਕੋਈ ਫਾਇਦਾ ਹੋਵੇਗਾ? ਬਿਲਕੁਲ ਨਹੀਂ। ਇਸੇ ਤਰ੍ਹਾਂ ਗੁਰਬਾਣੀ ਸਾਨੂੰ ਨਾਮ ਰੂਪੀ ਦਵਾਈ ਲੈਣ ਦਾ ਪੂਰਾ ਤਰੀਕਾ, ਪੂਰੀ ਵਿਧੀ ਵੀ ਸਮਝਾਉਂਦੀ ਹੈ।
ਤੇ ਇਹ ਇਲਾਜ, ਇਹ ਤਰੀਕਾ ਹੈ ਸਿਮਰਨ। ਹੁਣ ਸਿਮਰਨ ਦਾ ਮਤਲਬ ਸਿਰਫ ਬੈਠ ਕੇ ਮਾਲਾ ਫਿਰਨਾ ਨਹੀਂ ਹੈ। ਸਿਮਰਨ ਦਾ ਅਸਲੀ ਮਤਲਬ ਹੈ ਹਰ ਪਲ, ਹਰ ਸਾਹ ਦੇ ਨਾਲ ਉਸ ਪ੍ਰਮਾਤਮਾ ਨੂੰ ਯਾਦ ਰੱਖਣਾ, ਉਸ ਦੀ ਯਾਦ 'ਚ ਜਿਉਣਾ। ਇਹ ਸਿਰਫ ਇੱਕ ਕੰਮ ਨਹੀਂ, ਸਗੋਂ ਇੱਕ ਅਵਸਥਾ ਹੈ ਜਿੱਥੇ ਸਾਡਾ ਮਨ ਹਮੇਸ਼ਾ ਉਸ ਇੱਕ ਨਾਲ ਜੁੜਿਆ ਰਹੇ।
ਇਸ ਪੂਰੇ ਇਲਾਜ ਦੇ ਨਾ ਤਿੰਨ ਮੁੱਖ ਪੜਾਅ ਨੇ। ਪਹਿਲਾ ਹੈ ਸੁਣਨਾ, ਮਤਲਬ ਗੁਰੂ ਦੇ ਬਚਨਾਂ ਨੂੰ ਸਿਰਫ ਕੰਨਾਂ ਨਾਲ ਨਹੀਂ, ਪੂਰੇ ਦਿਲ ਨਾਲ, ਪੂਰੀ ਸ਼ਰਧਾ ਨਾਲ ਸੁਣਨਾ। ਫਿਰ ਆਂਦਾ ਹੈ ਦੂਜਾ ਕਦਮ, ਮੰਨਣਾ, ਜੋ ਸੁਣਿਆ ਉਸ ਤੇ ਪੱਕਾ ਯਕੀਨ ਕਰਨਾ ਤੇ ਉਸ ਨੂੰ ਆਪਣੀ ਜ਼ਿੰਦਗੀ 'ਚ ਢਾਲ ਲੈਣਾ। ਤੇ ਆਖਰੀ ਤੇ ਸਭ ਤੋਂ ਜ਼ਰੂਰੀ ਪੜਾਅ ਹੈ ਨਿਧਿਆਸਨ, ਯਾਨੀ ਉਸ ਸੱਚਾਈ ਤੇ ਲਗਾਤਾਰ ਸੋਚ ਵਿਚਾਰ ਕਰਨਾ, ਉਸ ਦਾ ਚਿੰਤਨ ਕਰਨਾ, ਜਦੋਂ ਤੱਕ ਉਹ ਸਾਡੇ ਸੁਭਾਅ ਦਾ, ਸਾਡੀ ਹੋਂਦ ਦਾ ਹਿੱਸਾ ਹੀ ਨਾ ਬਣ ਜਾਵੇ।
ਤੇ ਜਦੋਂ ਇਹ ਇਲਾਜ ਪੂਰਾ ਹੁੰਦਾ ਹੈ, ਜਦੋਂ ਦਵਾਈ ਆਪਣਾ ਅਸਰ ਦਿਖਾਉਂਦੀ ਹੈ, ਤਾਂ ਨਤੀਜਾ ਬਸ ਕਮਾਲ ਦਾ ਹੁੰਦਾ ਹੈ। ਮੈਂ ਦਾ ਰੋਗ, ਹਉਮੈ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਉਹ ਪੰਜ ਚੋਰ ਵਸ 'ਚ ਆ ਜਾਂਦੇ ਨੇ, ਜਨਮ ਮਰਨ ਦਾ ਗੇੜਾ ਮੁੱਕ ਜਾਂਦਾ ਹੈ ਤੇ ਇਨਸਾਨ ਨੂੰ ਉਹ ਸੱਚਾ, ਕਦੇ ਨਾ ਖਤਮ ਹੋਣ ਵਾਲਾ ਆਨੰਦ ਮਿਲਦਾ ਹੈ, ਜਿੱਥੇ ਉਹ ਤੇ ਪਰਮਾਤਮਾ ਇੱਕ ਹੋ ਜਾਂਦੇ ਨੇ।
ਤਾਂ ਆਖਿਰ 'ਚ ਇਹ ਸਵਾਲ ਆਪਾਂ ਸਾਰਿਆਂ ਨੂੰ ਆਪਣੇ ਆਪ ਨੂੰ ਪੁੱਛਣ ਵਾਲਾ ਹੈ। ਜੇ ਗੁਰਬਾਣੀ ਇੰਨੇ ਜ਼ੋਰ ਨਾਲ ਕਹਿ ਰਹੀ ਹੈ ਕਿ ਅਸਲ ਬਿਮਾਰੀ ਤਾਂ ਸਾਡੇ ਅੰਦਰ ਹੈ, ਹਉਮੈ ਦਾ ਰੋਗ, ਤਾਂ ਕੀ ਅਸੀਂ ਅਜੇ ਵੀ ਇਸ ਦਾ ਇਲਾਜ ਬਾਹਰ ਦੀਆਂ ਚੀਜ਼ਾਂ 'ਚ ਲੱਭ ਰਹੇ ਹਾਂ? ਕੀ ਆਪਾਂ ਹਾਲੇ ਵੀ ਆਪਣੀਆਂ ਮੁਸੀਬਤਾਂ ਲਈ ਦੂਜਿਆਂ ਨੂੰ ਜਾਂ ਹਾਲਾਤ ਨੂੰ ਦੋਸ਼ ਦੇ ਰਹੇ ਹਾਂ, ਜਾਂ ਫਿਰ ਹੁਣ ਹਿੰਮਤ ਕਰਕੇ ਆਪਣੇ ਅੰਦਰ ਝਾਤੀ ਮਾਰਨ ਲਈ ਤਿਆਰ ਹਾਂ? ਸੱਚੀ, ਇਸ ਤੇ ਸੋਚ ਵਿਚਾਰ ਕਰਨਾ ਸ਼ਾਇਦ ਸਾਡੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਕੰਮ ਹੋ ਸਕਦਾ ਹੈ।